ਲੈਸਨ ਨੰਬਰ 25 ਦੇ ਵਿੱਚ ਬੈਂਕ ਦੇ ਵਿੱਚ ਗੱਲਬਾਤ ਕਰਨੀ ਸਿੱਖਦੇ ਹਾਂ। ਕਿਹੜੇ-ਕਿਹੜੇ ਸ਼ਬਦ ਸਾਨੂੰ ਬੈਂਕ ਦੇ ਵਿੱਚ ਵਰਤਣੇ ਪੈ ਸਕਦੇ ਤੇ ਆਪਾਂ ਆਪਣੀ ਗੱਲ ਜਿਹੜੀ ਆ ਬਿਨਾਂ ਹੈਜ਼ੀਟੇਸ਼ਨ ਤੋਂ ਬੈਂਕ ਦੇ ਵਿੱਚ ਕਰ ਸਕਦੇ ਹਾਂ ਤੇ ਸਮਝ ਸਕਦੇ ਹਾਂ, ਸਿੱਖਦੇ ਹਾਂ ਲੈਸਨ ਨੰਬਰ 25 ਦੇ ਵਿੱਚ। Come posso aiutarti? ਮੈਂ ਤੁਹਾਡੀ ਕਿਵੇਂ ਹੈਲਪ ਕਰ ਸਕਦਾ? Vorrei avere informazioni sui conti bancari। ਮੈਨੂੰ ਨਾ ਬੈਂਕ ਅਕਾਊਂਟਸ ਬਾਰੇ ਇਨਫੋਰਮੇਸ਼ਨ ਚਾਹੀਦੀ। ਇਹ vorrei ਜਿਹੜਾ ਨਾ, ਇਹ voglio ਹੁੰਦਾ। ਸੋ ਇਹ ਜਦੋਂ ਅਸੀਂ vorrei ਵਰਤਦੇ ਹਾਂ ਤਾਂ ਮਤਲਬ ਅਸੀਂ ਅਗਲੇ ਬੰਦੇ ਦੀ ਰਿਸਪੈਕਟ ਕਰ ਰਹੇ ਹਾਂ, ਉਹਨੂੰ ਰਿਸਪੈਕਟ ਦੇ ਰਹੇ ਹਾਂ। ਸੋ ਇੱਥੇ ਅਸੀਂ voglio avere ਵੀ ਕਹਿ ਸਕਦੇ, ਪਰ vorrei ਥੋੜ੍ਹਾ ਰਿਸਪੈਕਟਫੁਲ ਲੱਗਦਾ। Che tipo di informazioni hai bisogno? ਤੁਹਾਨੂੰ ਕਿੱਦਾਂ ਦੀ ਇਨਫੋਰਮੇਸ਼ਨ ਚਾਹੀਦੀ ਆ? Che tipo di documenti sono necessari per aprire un conto? Account ਖੁਲ੍ਹਾਉਣ ਦੇ ਲਈ ਕਿੱਦਾਂ ਦੇ ਡਾਕੂਮੈਂਟ ਜਿਹੜੇ ਆ ਉਹ ਜ਼ਰੂਰੀ ਨੇ? La tua carta d'identità, soggiorno, eccetera. Carta d'identità ਹੋ ਗਿਆ ਵੀ, soggiorno ਹੋ ਗਈ, ਇਹੋ ਜਿਹੇ ਡਾਕੂਮੈਂਟ ਹੀ ਚਾਹੀਦੇ ਆ। Allora, che tipo di conto vorresti aprire? ਕਿੱਦਾਂ ਦਾ ਅਕਾਊਂਟ ਖੁਲ੍ਹਾਉਣਾ ਚਾਹੁੰਦੇ ਆ ਤੁਸੀਂ? Potresti dirmi il tipo di conti? ਕਿਰਪਾ ਕਰਕੇ ਤੁਸੀਂ ਮੈਨੂੰ ਦੱਸ ਸਕਦੇ ਆ ਕਿ ਅਕਾਊਂਟ ਦੇ ਟਾਈਪ ਕਿਹੜੇ ਹੁੰਦੇ ਆ, ਕਿਹੜੇ ਕਿਹੜੇ ਟਾਈਪ ਦੇ ਅਕਾਊਂਟ ਖੋਲ੍ਹਦੇ ਆ? Assolutamente, ਬਿਲਕੁਲ। Grazie. Tipi di conti, account ਦੇ ਟਾਈਪ ਨੇ, ਕਿਸਮਾਂ ਨੇ ਖਾਤਿਆਂ ਦੀਆਂ। Sono conto corrente, conto stipendio। Conto corrente current account, ਜਿਹੜਾ ਕਿ ਪੈਸਿਆਂ ਦਾ ਲੈਣ ਦੇਣ ਕਰਨ ਦੇ ਲਈ ਜਿਹੜਾ ਕਰੰਟ ਅਕਾਊਂਟ ਵਰਤਦੇ ਆ, ਔਨਲਾਈਨ ਸ਼ਾਪਿੰਗ ਵਗੈਰਾ ਦੇ ਲਈ ਇਹ ਯੂਜ਼ ਜ਼ਿਆਦਾ ਕੀਤਾ ਜਾਂਦਾ। ਇਹ conto stipendio ਹੁੰਦਾ salary account. Vorrei aprire un conto corrente। ਮੈਂ ਚਾਹੁੰਦਾ ਹਾਂ ਕਿ ਮੈਂ ਕਰੰਟ ਅਕਾਊਂਟ ਖੁਲਾਵਾਂ। Devi depositare minimo 60 euro per aprire conto corrente। ਤੁਹਾਨੂੰ ਘੱਟ ਤੋਂ ਘੱਟ ਨਾ 60 ਯੂਰੋ ਜਿਹੜੇ ਆ ਨਾ, ਉਹ conto corrente ਦੇ ਲਈ ਜਮ੍ਹਾਂ ਕਰਾਉਣੇ ਪੈਣੇ ਆ। Quanti soldi posso prelevare in un giorno? ਮੈਂ ਕਿੰਨੇ ਪੈਸੇ ਜਿਹੜੇ ਆ ਇੱਕ ਦਿਨ ਦੇ ਵਿੱਚ ਕਢਾ ਸਕਦਾ? ਸੋ ਇੱਥੇ ਦੋ ਜਿਹੜੇ ਸ਼ਬਦ ਆ ਬਹੁਤ ਜ਼ਰੂਰੀ ਯੂਜ਼ ਹੋਏ ਨੇ, ਇੱਕ depositare ਪੈਸੇ ਜਮ੍ਹਾਂ ਕਰਾਉਣਾ, ਇੱਕ prelevare ਪੈਸੇ ਵਿਡਰੋ ਕਰਾਉਣਾ ਜਾਂ ਕਢਾਉਣਾ। Massimo di 500 euro, ਵੱਧ ਤੋਂ ਵੱਧ ਕਿੰਨੇ ਯੂਰੋ? 500। Grazie.
Il tuo conto è aperto ora. ਤੁਹਾਡਾ ਹੁਣ ਅਕਾਊਂਟ ਜਿਹੜਾ ਖੁੱਲ੍ਹ ਗਿਆ ਆ। Questo è il tuo libretto degli assegni. ਇਹ ਜਿਹੜੀ ਤੇਰੀ ਚੈੱਕ ਬੁੱਕ ਹੈਗੀ ਆ। La tua carta di credito e la tua carta di debito, ਤੇ ਤੇਰਾ ਕ੍ਰੈਡਿਟ ਕਾਰਡ ਤੇ ਤੇਰਾ ਡੈਬਿਟ ਕਾਰਡ ਆ। Grazie. Ho una domanda. ਮੇਰਾ ਨਾ ਇੱਕ ਹੋਰ ਸਵਾਲ ਆ, ਇੱਕ ਸਵਾਲ ਆ ਮੇਰਾ। Dimmi, ਹਾਂਜੀ ਦੱਸੋ। Puoi aiutarti a dire come usare il bancomat? ਇਹ ATM ਵਗੈਰਾ ਕਿੱਦਾਂ ਯੂਜ਼ ਕਰਨਾ, ਮੈਨੂੰ ਨਹੀਂ ਪਤਾ ਕਿਵੇਂ ਯੂਜ਼ ਕਰਨਾ, ਮੈਂ ਕਦੀ ਕੀਤਾ ਨਹੀਂ। Per prima cosa, ਸਭ ਤੋਂ ਪਹਿਲਾਂ ਤੁਹਾਨੂੰ ਕੀ ਕਰਨਾ ਪੈਣਾ ਆ? Devi inserire la carta. ਸਭ ਤੋਂ ਪਹਿਲਾਂ ਤੁਹਾਨੂੰ carta ਜਿਹੜਾ ਨਾ ਉਹ inserire ਕਰਨਾ ਪੈਣਾ, ਮਤਲਬ ਕਿ ਮਸ਼ੀਨ ਦੇ ਵਿੱਚ ਪਾਉਣਾ ਪੈਣਾ ਆ। Poi ਫਿਰ inserisci il tuo PIN, ਫਿਰ ਤੁਹਾਨੂੰ ਪਿੰਨ ਆਪਣੀ ਜਿਹੜੀ ਆ ਉਹ ਐਂਟਰ ਕਰਨੀ ਪੈਣੀ ਆ। Quindi seleziona l'opzione giusta, ਤੇ ਉਹ ਤੋਂ ਬਾਅਦ ਕੀ ਕਰਨਾ ਪੈਣਾ ਤੁਹਾਨੂੰ? ਆਪਸ਼ਨ ਜਿਹੜੀ ਵੀ ਹੈਗੀ ਆ ਬਈ ਤੁਸੀਂ ਪੈਸੇ depositare ਕਰਾਉਣੇ ਜਾਂ prelevare ਕਰਾਉਣੇ ਆ ਜਾਂ ਜਸਟ ਸਟੇਟਮੈਂਟ ਵੇਖਣੀ ਆ, ਉਹਦੇ ਅਕੋਰਡਿੰਗ ਤੁਸੀਂ ਉਹ ਸਿਲੈਕਟ ਕਰ ਲੈਣਾ ਕੀ ਤੁਹਾਨੂੰ ਚਾਹੀਦਾ। E premere ok, ਤੇ ਫਿਰ ਤੁਹਾਨੂੰ ਕੀ ਕਰਨਾ ਪੈਣਾ? ਸਿਲੈਕਟ ਕਰਨਾ ਪੈਣਾ ਓਕੇ, ਪ੍ਰੈਸ ਕਰ ਦਿਓ ਓਕੇ ਤੇ all done. Grazie mille. C'è qualcosa altra che posso fare per te oggi? ਹੋਰ ਕੁਝ ਮੈਂ ਤੁਹਾਡੀ ਹੈਲਪ ਕਰ ਸਕਦਾ, ਕੁਝ ਹੋਰ ਕਰ ਸਕਦਾ? No, ringrazio per oggi. ਅੱਜ ਲਈ ਤੇ ਬਹੁਤ ਬਹੁਤ ਧੰਨਵਾਦ ਵੀ ਤੁਹਾਡਾ। Hai bisogno di informazione su prestito o interessi? ਕਿ ਤੁਹਾਨੂੰ ਚਾਹੀਦੀ ਆ ਕੋਈ ਵੀ ਇਨਫੋਰਮੇਸ਼ਨ, ਕੋਈ ਮੌਰਟਗੇਜ, ਕੋਈ ਤੁਸੀਂ ਘਰ ਵਗੈਰਾ ਖਰੀਦਣਾ ਉਹਦੇ ਲਈ ਲੋਨ ਲੈਣਾ, prestito, ਕੋਈ ਤੁਸੀਂ ਉੱਦਾਂ ਹੀ ਲੋਨ ਲੈਣਾ ਆ ਜਾਂ ਕੋਈ ਇੰਟਰਸਟ ਵਗੈਰਾ ਬਾਰੇ ਪੁੱਛਣਾ ਬਚਣਾ ਹੋਵੇ ਤੇ ਪੁੱਛ ਸਕਦੇ ਆ ਤੁਸੀਂ, ਬੈਠਾ ਮੈਂ ਇੱਥੇ। No, grazie. ਨਹੀਂ ਨਹੀਂ, ਧੰਨਵਾਦ। ਸੋ ਇਹ ਸੀ ਬੈਂਕ ਦੇ ਵਿੱਚ ਜਿਹੜੀਆਂ ਚੀਜ਼ਾਂ ਜ਼ਿਆਦਾ ਇੰਪੋਰਟੈਂਟ ਹੁੰਦੀਆਂ ਆ ਉਹਦੀਆਂ ਕਨਵਰਸੇਸ਼ਨਸ। ਹੋਪ ਕਰਦੀ ਹਾਂ ਕਿ ਤੁਹਾਨੂੰ ਇਹ ਵੀਡੀਓ ਬਹੁਤ ਪਸੰਦ ਆਈ ਹੋਵੇਗੀ। ਜੇ ਤੁਹਾਨੂੰ ਇਹ ਵੀਡੀਓ ਪਸੰਦ ਆਈ ਆ ਤਾਂ ਜ਼ਰੂਰ ਕਮੈਂਟ ਕਰਕੇ ਦੱਸਿਓ ਔਰ ਵੀਡੀਓ ਨੂੰ ਲਾਈਕ, ਸ਼ੇਅਰ ਔਰ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਧੰਨਵਾਦ।